ਫਿਰ ਸਿਫਤ ਦੱਸੀ ਹੈ, ਸ੍ਰੀ ਗੁਰ ਕੇਰ ਸਰੀਰ ਜੋ ਸਭ ਥਾਨ ਸਮੇਂ ਸਭ ਨਾ ਦਰਸੈ ਹੈ। ਮਹਾਰਾਜ ਕਹਿੰਦੇ ਆ ਜਿਹੜੇ ਸਾਡੇ ਸਰਗੁਣ ਸਰੀਰ ਹੈ ਨਾ, ਦਸਾਂ ਜਾਮਿਆਂ 'ਚ ਅਸੀਂ ਵਰਤਣਾ ਹੈ, ਇਹ ਅੱਜ ਜੇ ਅੰਮ੍ਰਿਤਸਰ ਹੈ ਤਾਂ ਕਾਬਲ ਵਾਲੇ ਸਿੱਖਾਂ ਨੂੰ ਦਰਸ਼ਨ ਨਹੀਂ ਹੋ ਰਹੇ। ਜੇ ਕਾਬਲ ਦੇ ਵਿੱਚ ਆ ਤਾਂ ਇੱਥੇ ਦਰਸ਼ਨ ਨਹੀਂ ਹੋ ਰਹੇ। ਸ੍ਰੀ ਗੁਰ ਕੇਰ ਸਰੀਰ ਜੋ ਸਭ ਥਾਨ ਸਮੇਂ ਸਭ ਨਾ ਦਰਸੈ, ਗ੍ਰੰਥ ਰਿਦਾ ਗੁਰ ਕੋ ਇਹ ਜਾਣੋ, ਉੱਤਮ ਹੈ ਸਭ ਕਾਲ ਰਹੇ ਹੈ। ਇਹ ਸਾਡਾ ਹਿਰਦਾ ਹੈ, ਇਹ ਸਾਡੇ ਸਰੀਰ ਨਾਲੋਂ ਉੱਤਮ ਹੈ ਤੇ ਇਹ ਹਮੇਸ਼ਾ ਰਹਿਣਾ, ਹਰ ਥਾਂ ਰਹਿਣਾ। ਅੱਜ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਹੈ, ਉੱਥੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਨਸੀਬ ਹੈ। ਪਹਿਲੋਂ ਇਹ ਭਾਗ ਨਹੀਂ ਸੀ, ਹਰ ਥਾਂ ਦਰਸ਼ਨ ਨਹੀਂ ਸੀ ਸਤਿਗੁਰੂ ਦੇ। ਇਹ ਸਤਿਗੁਰੂ ਨੇ ਦਾਤ ਦਿੱਤੀ, ਮੇਰੇ ਸਰੀਰ ਤੇ ਜਾਂ ਤੇ ਹੈ ਦੀਰਘ, ਉੱਤਮ ਹੈ ਸਭ ਕਾਲ ਰਹੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਪੂਜੋ ਕੇਸਰ ਚੰਦਨ ਕੋ ਘਾਸ, ਧੂਫ ਧੁਖਾਇ ਕੈ ਫੂਲ ਚੜਾਏ ਹੈ। ਜਿਵੇਂ ਮੇਰੀ ਪੂਜਾ ਕਰਦੇ ਹੋ, ਉਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੰਨਣ ਪੂਜਨ ਕਰਨਾ ਹੈ। ਦੁਨੀਆ ਦੇ ਇੱਕੋ ਇੱਕ ਧਰਮ ਗ੍ਰੰਥ ਨੇ ਜਿਨ੍ਹਾਂ ਨੂੰ ਸਤਿਗੁਰਾਂ ਨੇ ਆਪਣੀ ਹਯਾਤੀ ਦੇ ਵਿੱਚ ਆਪ ਸੰਪਾਦਿਤ, ਆਪ ਲਿਖਵਾਇਆ, ਆਪ ਤਿਆਰ ਕੀਤਾ। ਧਰਮ ਗ੍ਰੰਥ ਸਾਰੇ ਸਤਿਕਾਰਯੋਗ ਨੇ, ਪਰ ਕਿਸੇ ਵੀ ਪੈਗੰਬਰ ਨੇ, ਕਿਸੇ ਵੀ ਪੀਰ ਨੇ, ਕਿਸੇ ਨੇ ਵੀ ਆਪਣੀ ਹਯਾਤੀ 'ਚ ਨਹੀਂ, ਬਾਅਦ 'ਚ ਲਿਖੇ ਗਏ। ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਕੋਈ ਮਿਥਿਹਾਸ ਨਹੀਂ, 500 ਸਾਲ ਦਾ ਇਤਿਹਾਸ ਸਮੋਇਆ ਹੋਇਆ ਹੈ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਗੁਰੂ ਦਾ ਦਰਜਾ ਪ੍ਰਾਪਤ ਹੈ। ਕਿਸੇ ਧਰਮ ਗ੍ਰੰਥ ਨੂੰ ਗੁਰੂ ਦਾ ਦਰਜਾ ਪ੍ਰਾਪਤ ਨਹੀਂ ਹੈ, ਕੇਵਲ ਤੇ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅੱਜ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਫਿਰ ਸਤਿਗੁਰੂ ਜੀ ਦਾ ਸੰਪੂਰਨਤਾ ਦਿਵਸ ਮਨਾਇਆ ਜਾਂਦਾ ਹੈ, ਫਿਰ ਹਜੂਰ ਸਾਹਿਬ ਗੁਰਤਾ ਗੱਦੀ ਮਨਾਇਆ ਜਾਂਦਾ ਹੈ। ਪਰ ਇੱਕੋ ਇੱਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੇ ਜਿਨ੍ਹਾਂ ਦਾ ਕਦੇ ਜੋਤੀ ਜੋਤ ਨਾ ਹੋਇਆ ਤੇ ਨਾ ਹੋਣਾ ਹੈ। ਇਹ ਸਦੀਵ ਕਾਲ ਸੱਚ ਹਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਹਮੇਸ਼ਾ ਸਿੱਖ ਦੀ ਅਗਵਾਈ ਕੀਤੀ ਹੈ, ਅਗਵਾਈ ਕਰਦੇ ਆ ਤੇ ਅਗਵਾਈ ਕਰਦੇ ਰਹਿਣਾ ਹੈ। ਜਦੋਂ ਸਿੱਖ ਆਪਣੀ ਭਾਵਨਾ ਲੈ ਕੇ ਸਤਿਗੁਰੂ ਅੱਗੇ ਆਉਂਦਾ ਹੈ, ਅਰਦਾਸ ਕਰਦਾ ਹੈ, ਸਤਿਗੁਰੂ ਦਾ ਆਵਾਜ਼ਾਂ ਲੈਂਦਾ, ਮੁੱਖ ਵਾਕ ਲੈਂਦਾ ਹੈ, ਸਤਿਗੁਰੂ ਸਮੇਂ-ਸਮੇਂ ਅਗਵਾਈ ਕਰਦੇ ਆਏ ਆ, ਅੱਜ ਵੀ ਅਗਵਾਈ ਕਰਦੇ ਆ। ਕੋਈ ਸਿੱਖ ਸਤਿਗੁਰੂ ਦੀ ਬਾਣੀ ਪੜ੍ਹੇ, ਸਹਿਜ ਪਾਠ ਕਰੇ ਤਾਂ ਸਤਿਗੁਰੂ ਗੱਲਾਂ ਕਰਦੇ ਆ। ਮੇਰਾ ਸਤਿਗੁਰੂ ਬੋਲਦਾ ਹੈ। ਕੋਈ ਬੁਲਾਉਣ ਵਾਲਾ ਹੋਵੇ, ਜਿਹੜਾ ਬੁਲਾਏ ਉਹਦੇ ਨਾਲ ਗੱਲਾਂ ਕਰਦੇ ਆ। ਸਹਿਜ ਪਾਠ ਕਰੀਏ, ਸਹਿਜ ਪਾਠ ਕਰਾਂਗੇ ਤਾਂ ਗੁਰੂ ਨਾਲ ਗੱਲਾਂ ਹੋਣਗੀਆਂ।
ਜਦੋਂ ਗੁਰੂ ਨਾਲ ਗੱਲਾਂ ਕਰਾਂਗੇ ਤਾਂ ਅਕਾਲ ਪੁਰਖ ਨਾਲ ਮਿਲਾਪ ਸਤਿਗੁਰੂ ਨੇ ਕਰਾ ਦੇਣਾ ਹੈ।